ਤੁਸੀਂ ਦੇਖ ਰਹੇ ਹੋ PTA News ਚੌਵੀ। ਤੁਹਾਨੂੰ ਦੱਸ ਦਈਏ, ਬੀਤੇ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਹੈ ਇੱਕ ਨਵਾਂ ਕਾਨੂੰਨ ਜਿਹੜਾ ਬਣਾਇਆ ਗਿਆ। ਤੁਹਾਨੂੰ ਦੱਸ ਦਈਏ, ਅ, ਪੂਰੇ ਪੰਜਾਬ ਦੇ ਵਿੱਚ ਜਿਹੜੀ ਹੈ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੇ ਜਿਹੜੇ ਹੈ ਮਾਮਲੇ ਜਿਹੜੇ ਹੈ ਵੱਧਦੇ ਲਗਾਤਾਰ ਨਜ਼ਰ ਆ ਰਹੇ ਸੀ, ਜਿਸ ਨੂੰ ਲੈ ਕੇ ਅ, ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਹੈ ਨਵਾਂ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਨਵਾਂ ਕਾਨੂੰਨ ਬਣਾਇਆ ਗਿਆ। ਅ, ਕੋਈ ਵੀ ਵਿਅਕਤੀ ਕਿਸੇ ਵੀ ਕਮਿਊਨਿਟੀ ਨਾਲ ਬਿਲੋਂਗ ਕਰਦਾ ਹੋਵੇ, ਉਸਦੇ ਅਗਰ ਉਸ ਧਾਰਮਿਕ ਭਾਵਨਾ ਨੂੰ ਕੋਈ ਠੇਸ ਪਹੁੰਚਾਉਂਦਾ ਹੈ, ਕੋਈ ਬੇਅਦਬੀ ਕਰਦਾ, ਤਾਂ ਉਸ ਦੇ ਖਿਲਾਫ ਜਿਹੜੀ ਹੈ ਪਹਿਲਾਂ ਤਾਂ ਜਿਹੜੀ ਹੈ ਬੇਅਦਬੀ ਦਾ ਮਾਮਲਾ ਦਰਜ ਹੁੰਦਾ ਸੀ, ਉਸ ਦੇ ਖਿਲਾਫ ਹੁਣ ਜਿਹੜੀ ਹੈ ਸੈਕਸ਼ਨ ਪਚਾਨਵੇਂ ਦੇ ਤਹਿਤ ਜਿਹੜੀ ਹੈ ਬਣਦੀ ਜਿਹੜੀ ਹੈ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਜਿਸ ਦੇ ਵਿੱਚ ਉਸ ਵਿਅਕਤੀ ਨੂੰ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਹੈ। ਜਿਸ ਨੂੰ ਲੈ ਕੇ ਅੱਜ ਰਾਜਪੁਰਾ ਦੇ ਇੱਕ ਨਿ- ਨਿੱਜੀ ਹੋਟਲ ਦੇ ਵਿੱਚ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ। ਹੁਣ ਗੱਲਬਾਤ ਕਰਾਂਗੇ ਸਤੀਸ਼ ਕੁਮਾਰ ਨਾਲ, ਜਾਣਾਂਗੇ ਵੀ ਆਖਿਰ ਕੀ ਮਾਮਲਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਤੇ ਹੋਰ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ ਗਊ ਸੈਸ ਨੂੰ ਲੈ ਕੇ, ਭਾਵੇਂ ਗਊਸ਼ਾਲਾ ਦੇ ਮੁੱਦਿਆਂ ਨੂੰ ਲੈ ਕੇ, ਭਾਵੇਂ ਜੋ ਅ, ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਮਾਹੌਲ ਜਿਹੜੇ ਵਿੱਚ ਅ, ਅੱਜ ਕੱਲ੍ਹ ਜਿਹੜੀ ਗਊਆਂ ਹੈ ਬੇਸਹਾਰਾ ਘੁੰਮਦੀਆਂ ਨਜ਼ਰ ਆ ਰਹੀਆਂ ਨੇ ਤੇ ਕਈ ਵਾਰ ਅ, ਬਿਜਲੀ ਦੇ ਖੰਭਿਆਂ ਨਾਲ ਉਹਨਾਂ ਦੀ ਜਿਹੜੀ ਹੈ ਕਰੰਟ ਲੱਗਣ ਨਾਲ ਮੌਤ ਵੀ ਹੋ ਜਾਂਦੀ ਹੈ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦੇ ਹਾਂ ਗਊ ਰਕਸ਼ਾ ਦਲ ਦੇ ਪ੍ਰਧਾਨ ਸਤੀਸ਼ ਕੁਮਾਰ ਨਾਲ, ਜਾਣਦੇ ਹਾਂ ਉਹਨਾਂ ਤੋਂ ਵੀ ਕੀ ਹੈ ਪੂਰਾ ਮਾਮਲਾ। PTA News ਚੌਵੀ ਦੇ ਲਈ ਰਾਜਪੁਰਾ ਤੋਂ ਕੈਮਰਾਮੈਨ ਦੇਵ ਦੇ ਨਾਲ ਹਿਮਾਂਸ਼ੂ ਹਰੀ ਦੀ ਰਿਪੋਰਟ।
ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ। ਮੈਂ ਗੱਲ ਕਰਨ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਬਾਰੇ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਕਾਨੂੰਨ ਪਾਸ ਕਰਿਆ। ਪਝੱਤਰ ਸਾਲ ਬਾਅਦ, ਆਜ਼ਾਦੀ ਤੋਂ ਬਾਅਦ ਜੇ ਕਿਸੇ ਨੇ ਕੋਈ ਵਧੀਆ ਕਾਨੂੰਨ ਬਣਾਇਆ, ਉਹ ਇਸ ਸਰਕਾਰ ਨੇ ਬਣਾਇਆ। ਕਿਸੇ ਵੀ ਧਾਰਮਿਕ ਸਥਾਨ ਦੀ ਜੇਕਰ ਕੋਈ ਬੇਅਦਬੀ ਕਰਦਾ, ਉਹਦੇ ਵਾਸਤੇ ਉਹਨਾਂ ਨੇ ਉਮਰ ਕੈਦ ਅਨਾਉਂਸ ਕਰੀ ਹੈ। ਮੈਂ ਇਸ ਗੱਲ ਦਾ ਬਾਰ-ਬਾਰ ਧੰਨਵਾਦੀ ਹਾਂ ਸਰਕਾਰ ਦਾ। ਦੂਸਰੀ ਗੱਲ, ਮੇਰੀ ਅਪੀਲ ਹੈ ਭਗਵੰਤ ਮਾਨ ਜੀ ਨੂੰ, ਜਿਹੜੀ ਸਨਾਤਨੀਆਂ ਦਾ ਕੇਂਦਰ ਹੈ, ਆਸਥਾ ਦਾ ਕੇਂਦਰ ਹੈ, ਹਿੰਦੂਆਂ ਦੀ ਆਸਥਾ ਦਾ ਕੇਂਦਰ ਹੈ, ਉਹ ਗਊ ਮਾਤਾ ਹੈ। ਪੂਰੇ ਦੇਸ਼ ਦੇ ਨਹੀਂ, ਪੂਰੀ ਦੁਨੀਆ ਦਾ ਜਿਹੜਾ ਸਨਾਤਨੀ ਹੈ, ਉਹ ਗਊ ਮਾਤਾ ਨੂੰ ਮਾਤਾ ਦੀ ਤਰ੍ਹਾਂ ਪੂਜਦਾ। ਮੇਰੀ ਬੇਨਤੀ ਹੈ, ਪੰਜਾਬ ਦੇ ਅੰਦਰ ਜਿਸ ਤਰ੍ਹਾਂ ਗਊ ਮਾਤਾ ਦਾ ਕਤਲੇਆਮ ਹੋ ਰਿਹਾ, ਤੁਸੀਂ ਦੇਖ ਰਹੇ ਹੋ, ਕਦੀ ਮੀਟ ਦੇ ਟਰੱਕ, ਕਦੀ ਤਸਕਰੀ ਦੇ ਟਰੱਕ, ਕਿਤੇ ਗਊਆਂ ਵੱਢਣ ਦੇ ਮਾਮਲੇ, ਮੇਰੀ ਬਾਰ-ਬਾਰ ਬੇਨਤੀ ਹੈ, ਇਸ ਕਾਨੂੰਨ ਦੇ ਵਿੱਚ ਗਊ ਮਾਤਾ ਨੂੰ ਵੀ ਲਿਆ ਜਾਵੇ। ਜੇਕਰ ਪੰਜਾਬ ਦੇ ਅੰਦਰ ਕੋਈ ਗਊ ਮਾਤਾ ਨੂੰ ਕੱਟੇ ਤਾਂ ਉਸ ਨੂੰ ਵੀ ਉਮਰ ਕੈਦ ਹੋਣੀ ਚਾਹੀਦੀ ਹੈ, ਕਿਉਂਕਿ ਇਸ ਕੰਮ ਦੇ ਨਾਲ ਦੋ ਫਿਰਕਿਆਂ 'ਚ ਹਮੇਸ਼ਾ ਦੰਗਾ ਫਸਾਦ ਹੋਣ ਦਾ ਖਤਰਾ ਰਹਿੰਦਾ ਤੇ ਜਗ੍ਹਾ ਜਗ੍ਹਾ ਤੁਹਾਨੂੰ ਪਤਾ ਮਹੀਨੇ 'ਚ ਕਈ ਵਾਰੀ ਇਹੋ ਜਿਹਾ ਪੋਜੀਸ਼ਨ ਪੈਦਾ ਹੋ ਜਾਂਦੀ ਹੈ, ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ। ਤੇ ਮੇਰੀ ਬਾਰ-ਬਾਰ ਬੇਨਤੀ ਹੈ, ਕਿਉਂਕਿ ਸਰਕਾਰ ਨਾ ਤਾਂ ਨਿਰਯਾਤ ਕਰਦੀ ਹੈ ਮਾਸ, ਨਾ ਆਯਾਤ ਕਰਦੀ ਹੈ, ਨਾ ਇੱਥੇ ਗਊਆਂ ਵੱਢੀਆਂ ਜਾਂਦੀਆਂ।
ਤਾਂ ਉਹਨਾਂ ਨੂੰ ਚਾਹੀਦਾ ਗਊ ਮਾਤਾ ਨੂੰ ਰਾਜਾ ਮਾਤਾ ਦਾ ਦਰਜਾ ਦਿਆ ਜਾਵੇ। ਨਾਲ ਦੀ ਨਾਲ ਇਸ ਕੰਮ ਦੇ ਨਾਲ ਸੋਨੇ ਤੋਂ ਸੁਹਾਗਾ ਹੋ ਜਾਏਗਾ। ਮੈਂ ਇਹ ਕਹਾਂਗਾ, ਭਗਵੰਤ ਮਾਨ ਜੀ ਜੇਕਰ ਸਨਾਤਨੀਆਂ ਦੀ ਇਹ ਮੰਗ ਪੂਰੀ ਕਰ ਦਿੰਦੇ ਆ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਸਨਾਤਨੀ ਹੈ, ਜਿਹੜਾ ਹਿੰਦੂ ਹੈ, ਉਹ ਕ੍ਰਿਤਘਣੀ ਨਹੀਂ ਹੈ। ਜੇ ਗਊ ਮਾਤਾ ਦਾ ਕੰਮ ਕਰਦਾ ਤਾਂ ਦੁਬਾਰਾ ਗੱਦੀ ਤੇ ਬਿਠਾਣਗੇ। ਮੇਰੀ ਬਾਰ-ਬਾਰ ਇਹੀ ਰਿਕੁਐਸਟ ਹੈ।
ਪ੍ਰਧਾਨ ਜੀ, ਉਹਨਾਂ ਗਊਆਂ ਦਾ ਕਿਆ ਕਰੋਗੇ ਜਿਹੜੀ ਤੁਸੀਂ ਕੱਲ੍ਹ ਪਰਸੋਂ ਵੀ ਅਹ, ਜਿਹੜਾ ਧਰਨਾ ਦਿੱਤਾ ਸੀਗਾ, ਕਰੰਟ ਨਾਲ ਮਰ ਰਹੀਆਂ, ਅਵਾਰਾ ਹਾਲਾਤਾਂ 'ਚ ਜਿਹੜੀ ਘੁੰਮ ਰਹੀਆਂ, ਉਹਨਾਂ ਲਈ ਵੀ ਕੋਈ ਸੋਚਿਆ ਕਦੇ ਤੁਸੀਂ?
ਹਾਂ, ਮੈਂ ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ। ਪੰਜਾਬ ਦਾ ਆਯੋਗ ਦਾ ਚੇਅਰਮੈਨ, ਕਮਿਸ਼ਨ ਦਾ ਚੇਅਰਮੈਨ ਅਸ਼ੋਕ ਸਿੰਗਲਾ ਜੀ ਹੈ ਧੂਰੀ ਤੋਂ, ਜਿਹੜੇ ਇਸ ਟਾਈਮ ਮੌਜੂਦਾ ਚੇਅਰਮੈਨ ਹੈ। ਮੈਨੂੰ ਬੜੀ ਕਹਿੰਦੇ ਹੋਏ ਵੀ ਸ਼ਰਮ ਆ ਰਹੀ ਹੈ, ਉਹਨਾਂ ਤੇ ਘੱਟੋ ਘੱਟ ਦਸ ਪੰਦਰਾਂ ਲੱਖ ਰੁਪਈਆ ਸਾਡੇ ਕਾਉ ਸੈਸ 'ਚੋਂ ਖਰਚਾ ਹੁੰਦਾ, ਕਿਉਂਕਿ ਗੱਡੀ ਦਾ ਖਰਚਾ, ਦਫ਼ਤਰ ਦਾ ਖਰਚਾ, ਉਹਨਾਂ ਦੀ ਤਨਖਾਹ, ਗਨਮੈਨ ਅਤੇ ਬਹੁਤ ਖਰਚੇ ਹੁੰਦੇ ਆ। ਪਰ ਉਹਨਾਂ ਨੇ ਅੱਜ ਤੱਕਰ ਕੋਈ ਗਊ ਮਾਤਾ ਵਾਸਤੇ ਤਿੰਨ ਸਾਲ 'ਚ ਇੱਕ ਵੀ ਕੰਮ ਨਹੀਂ ਕਰਿਆ, ਜਦੋਂ ਕਿ ਮੈਂ ਉਹਨਾਂ ਦੇ ਸ਼ਹਿਰ ਦੇ ਵਿੱਚ ਦਸ ਗੱਡੀਆਂ ਫੜ ਚੁੱਕਿਆ, ਉਹ ਆ ਕੇ ਨਾਲ ਵੀ ਨਹੀਂ ਖੜ੍ਹੇ। ਉਹ ਬਿਜ਼ਨਸਮੈਨ ਹੈ, ਉਹ ਆਪਣਾ ਬਿਜ਼ਨਸ ਕਰਦੇ ਆ ਪ੍ਰਾਪਰਟੀ ਦਾ, ਡੇਲੀ ਮੋਹਾਲੀ ਜਾਂਦੇ, ਪਰ ਉਹ ਆਪਣੇ ਦਫ਼ਤਰ ਨਹੀਂ ਜਾਂਦੇ। ਇੱਕ ਜਿਹੜਾ ਕਾਨੂੰਨ ਹੈ, ਐਕਟ ਹੈ, ਜਿਹੜਾ ਕਮਿਸ਼ਨ ਦਾ ਐਕਟ ਹੈ ਚੌਦਾਂ ਦਾ, ਉਹਦੇ ਅੰਦਰ ਹਰ ਚੇਅਰਮੈਨ ਨੂੰ ਸਾਲ ਦੇ ਅੰਦਰ ਤਿੰਨ ਮੀਟਿੰਗਾਂ, ਗਵਰਨਿੰਗ ਬਾਡੀ ਦੀਆਂ ਤਿੰਨ ਮੀਟਿੰਗਾਂ ਲੈਣੀਆਂ ਹੁੰਦੀਆਂ, ਜਿਹਦੇ 'ਚ ਡਾਇਰੈਕਟਰ ਐਨੀਮਲ ਹਸਬੈਂਡਰੀ ਅਤੇ ਹੋਰ ਵੱਡੇ ਵੱਡੇ ਅਫਸਰ ਨੇ ਜੁਆਇਨ ਕਰਨਾ ਹੁੰਦਾ। ਉਸਨੇ ਤਿੰਨ ਸਾਲ ਦੇ ਅੰਦਰ ਇੱਕ ਮੀਟਿੰਗ ਕਰੀ ਹੈ, ਜਦੋਂ ਕਿ ਬਾਰਾਂ ਮੀਟਿੰਗਾਂ ਉਹਨਾਂ ਨੂੰ ਕਰਨੀਆਂ ਚਾਹੀਦੀਆਂ ਸੀ, ਅਤੇ ਉਹ ਵੈਸੇ ਹੀ ਉਹ ਡਿਸਕੁਆਲੀਫਾਈ ਹੋ ਗਏ। ਜੇ ਸਰਕਾਰ ਚਾਹੇ ਤਾਂ ਉਹਨਾਂ ਨੂੰ ਇੱਕ ਮਿੰਟ 'ਚ ਜੇ ਅਸੀਂ ਰਿਟ ਪਾ ਦਈਏ ਤਾਂ ਡਿਸਕੁਆਲੀਫਾਈ ਹੁੰਦੇ ਆ। ਮੈਂ ਭਗਵੰਤ ਮਾਨ ਜੀ ਨੂੰ ਇਹ ਵੀ ਬੇਨਤੀ ਕਰਾਂਗਾ, ਤੁਸੀਂ ਕੋਈ ਐਸੇ ਗਊ ਭਗਤ ਨੂੰ ਚੇਅਰਮੈਨ ਲਾਓ ਜਿਸ ਨੂੰ ਤਜਰਬਾ ਹੋਵੇ, ਜਿਹੜਾ ਗਊ ਮਾਤਾ ਦਾ ਕੰਮ ਕਰੇ, ਨਾ ਕਿ ਉਹ ਇੱਕ ਬੋਝ ਬਣ ਜਾਵੇ। ਇਹ ਇੱਕ ਪਾਪ ਵਾਲਾ ਕੰਮ ਉਹਨਾਂ 'ਤੇ ਮੈਂ ਸਮਝਾਂਗਾ ਵੀ ਇੱਕ ਪਾਪ ਵਾਲਾ ਕੰਮ ਹੋ ਰਿਹਾ, ਕਿਉਂਕਿ ਪੰਜਾਬ ਦੇ ਲੋਕ ਅਸੀਂ ਗਊ ਮਾਤਾ ਦਾ ਕੰਮ ਕਰਦੇ ਹਾਂ, ਸਾਨੂੰ ਸਵਾਲ ਕਰਦੇ ਹਾਂ, ਜਿਹੜੇ ਸਵਾਲ ਚੇਅਰਮੈਨ ਨੂੰ ਕਰਨੇ ਚਾਹੀਦੇ ਆ ਉਹ ਸਵਾਲਾਂ ਦੇ ਜਵਾਬ ਸਾਨੂੰ ਦੇਣੇ ਪੈਂਦੇ ਆ, ਕਿਉਂਕਿ ਪੰਜਾਬ ਦੇ ਅੰਦਰ ਕਾਊ ਸੈਸ ਲਾਇਆ ਗਿਆ, ਨੌ ਆਈਟਮਾਂ 'ਤੇ ਕਾਊ ਸੈਸ ਲੱਗਿਆ, ਜਿਹਦਾ ਚਾਰ ਸੌ ਪੱਚੀ ਕਰੋੜ ਰੁਪਈਆ ਸਰਕਾਰ ਦੇ ਕੋਲ ਪਿਆ। ਉਸ ਚੇਅਰਮੈਨ ਦਾ ਫਰਜ਼ ਬਣਦਾ ਸੀ ਉਸ ਸੈਸ ਚੋਂ ਪੈਸਾ ਗਊਸ਼ਾਲਾ ਨੂੰ ਵੰਡ ਦੇ, ਤਾਂ ਕਿ ਜਿਹੜੀਆਂ ਲਾਵਾਰਸ ਇੱਕ ਲੱਖ ਗਊ ਅੱਜ ਦੀ ਡੇਟ 'ਚ ਸੜਕਾਂ 'ਤੇ ਲਾਵਾਰਸ ਘੁੰਮ ਰਹੀ ਆ, ਉਹ ਚੇਅਰਮੈਨ ਦੀ ਡਿਊਟੀ ਆ ਉਹਨਾਂ ਨੂੰ ਗਊਸ਼ਾਲਾ ਦੇ ਅੰਦਰ ਕਰਨਾ। ਸਵਾ ਪੰਜ ਸੌ ਦੇ ਕਰੀਬ ਪੰਜਾਬ ਦੇ ਅੰਦਰ ਗਊਸ਼ਾਲਾ ਹੈ। ਕਿਸੇ ਵੀ ਗਊਸ਼ਾਲਾ ਨੂੰ ਅੱਜ ਤੱਕਰ ਨਾ ਤਾਂ ਕੋਈ ਮੀਟਿੰਗ 'ਚ ਬੁਲਾਇਆ, ਨਾ ਕਿਤੇ ਗਊਸ਼ਾਲਾ 'ਚ ਗਏ ਹੈ, ਨਾ ਉਹਨਾਂ ਨੂੰ ਕੋਈ ਫੰਡ ਰਿਲੀਜ਼ ਕਰਿਆ। ਇਸ ਕਰਕੇ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹ ਰਿਹਾ। ਮੇਰੀ ਭਗਵੰਤ ਮਾਨ ਜੀ ਨੂੰ ਇਹ ਵੀ ਬੇਨਤੀ ਹੈ, ਇਸ ਦੇ ਨਾਲ ਨਾਲ ਇਹ ਜਿਹੜਾ ਫਰਜ਼ ਬਣਦਾ ਸੀ ਇਸ ਆਵਾਜ਼ ਨੂੰ ਚੁੱਕਣ ਵਾਸਤੇ ਚੇਅਰਮੈਨ ਦੀ ਡਿਊਟੀ ਬਣਦੀ ਸੀ, ਉਸ ਏਜੰਡੇ ਦੇ ਅੰਦਰ ਜਿਹੜਾ ਬੇਅਦਬੀ ਦਾ ਏਜੰਡਾ ਪਾਸ ਕਰਿਆ ਸਜ਼ਾ ਦਾ, ਉਸ ਨੂੰ ਇਹ ਪਵਾਉਣਾ ਚਾਹੀਦਾ ਸੀ। ਉਹ ਮੀਟਿੰਗ ਕੋਈ ਨਹੀਂ ਕਰੀ ਉਸਨੇ, ਪਬਲਿਕ ਮੀਟਿੰਗ ਕੋਈ ਨਹੀਂ ਕਰੀ ਉਸਨੇ। ਇਸ ਕਰਕੇ ਬਾਰ-ਬਾਰ ਮੇਰੀ ਇਹੀ ਰਿਕੁਐਸਟ ਹੈ, ਉਸ ਨੂੰ ਬਦਲਿਆ ਜਾਵੇ, ਕੋਈ ਵਧੀਆ ਜ਼ਿੰਮੇਵਾਰ ਬੰਦਾ ਲਗਾਇਆ ਜਾਵੇ ਉੱਥੇ, ਗਊ ਭਗਤ ਲਗਾਇਆ ਜਾਵੇ, ਚਾਹੇ ਕਿਸੇ ਗਊਸ਼ਾਲਾ ਦਾ ਪ੍ਰਧਾਨ ਹੀ ਉੱਥੇ ਲਗਾਇਆ ਜਾਵੇ। ਚੇਅਰਮੈਨ ਆਪਣੀ ਪਾਰਟੀ ਦਾ ਕੋਈ ਤਾਂ ਪ੍ਰਧਾਨ ਹੋਣਾ ਗਊਸ਼ਾਲਾ ਦਾ, ਗਊ ਭਗਤ ਲਗਾਇਆ ਜਾਵੇ ਜਿਹੜਾ ਸਮਾਂ ਦੇਵੇ। ਉਹਦੇ ਕੋਲ ਸਮਾਂ ਨਹੀਂ ਹੈ, ਮੀਟਿੰਗ ਕਰਨ ਦਾ ਨਹੀਂ ਹੈ। ਜਦੋਂ ਵੀ ਅਸੀਂ ਕੋਈ ਟਰੱਕ ਫੜਦੇ ਹਾਂ ਜਾਂ ਸਾਨੂੰ ਕਿਤੇ ਥਾਣੇ 'ਚ ਪ੍ਰੋਬਲਮ ਆ ਜਾਂਦੀ ਹੈ, ਉਸ ਬੰਦੇ ਦੇ ਫੋਨ 'ਤੇ ਐਸ ਐਚ ਓ ਵੀ ਗੱਲ ਨਹੀਂ ਚੰਗੀ ਤਰ੍ਹਾਂ ਕਰਦਾ, ਮੰਨਣ ਦੀ ਤਾਂ ਬਹੁਤ ਦੂਰ ਵਾਲੀ ਗੱਲ ਹੈ, ਉਹਦਾ ਕੋਈ ਇੰਪ੍ਰੈਸ਼ਨ ਨਹੀਂ ਹੈ। ਅਤੇ ਇਸ ਕਰਕੇ
ਪ੍ਰਧਾਨ ਜੀ, ਤੁਸੀਂ ਗਊ ਰੱਖਿਆ ਦੇ ਲਈ ਦਿਨ ਪ੍ਰਤੀ ਦਿਨ ਕੋਈ ਨਾ ਕੋਈ ਕੰਮ ਕਰਦੇ ਰਹਿੰਦੇ ਹੋ। ਅੱਜ ਤੁਸੀਂ ਸਿੱਧਾ ਆਰੋਪ ਲਾਤੇ ਸਰਕਾਰ ਦੇ ਉੱਤੇ ਕਿ ਵੀ ਉਹਨਾਂ ਨੇ ਐਵੇਂ ਕੀਤਾ ਹੈ। ਤੁਸੀਂ ਕੀ ਕਰ ਰਹੇ ਹੋ ਗਊ ਗਊ ਦੇ ਲਈ? ਕਿਉਂਕਿ ਤੁਸੀਂ ਬਹੁਤ ਵੱਡੀ ਸੰਸਥਾ ਵੀ ਬਣਾਈ ਹੋਈ ਹੈ, ਤੁਸੀਂ ਜੇਲ੍ਹ ਵੀ ਜਾ ਕੇ ਆਏ ਹੋ। ਤੁਸੀਂ ਕੀ ਕਰ ਰਹੇ ਹੋ ਜਿਹੜੀ ਅਵਾਰਾ ਹਾਲਾਤ 'ਚ ਗਊਆਂ ਘੁੰਮ ਰਹੀਆਂ, ਲੋਕੀ ਵੀ ਡਰਨ ਲੱਗ ਗਏ ਅੱਜ ਕੱਲ੍ਹ?
ਦੇਖੋ, ਸਰਕਾਰ ਮੈਨੂੰ ਸੈੱਸ ਨਹੀਂ ਦੇ ਰਹੀ। ਜੇ ਮੈਨੂੰ ਸੈੱਸ ਦੇਵੇ, ਮੈਨੂੰ ਜਗ੍ਹਾ ਦੇਵੇ, ਮੈਂ ਪੰਜਾਬ ਦੀਆਂ ਸਾਰੀਆਂ ਗਊਆਂ ਰੱਖ ਸਕਦਾ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ, ਦੇਸੀ ਗਊ ਅੱਜ ਵੀ ਮੈਂ ਕਹਿ ਰਿਹਾ, ਪੰਜਾਬ ਦੇ ਅੰਦਰ ਜਿੰਨੀ ਵੀ ਦੇਸੀ ਗਊ ਸੜਕਾਂ 'ਤੇ ਘੁੰਮ ਰਹੀ ਹੈ, ਮੈਨੂੰ ਜਗ੍ਹਾ ਦੇਣ, ਮੈਂ ਰੱਖਣ ਨੂੰ ਤਿਆਰ ਹਾਂ। ਪਰ
ਦੇਸੀ ਹੀ ਕਿਉਂ ਕੱਲੀ?
ਕਿਉਂਕਿ ਜਿਹੜੀ ਸਾਡੀ ਆਸਥਾ ਹੈ ਉਹ ਰਾਮਾ ਗਊ 'ਚ ਹੈ, ਜਿਹੜੀ ਦੇਸੀ ਹੈ। ਅਸੀਂ ਉਹਨੂੰ ਮਾਂ ਦੀ ਤਰ੍ਹਾਂ ਪੂਜਦੇ ਹਾਂ, ਨਾ ਕਿ ਅਸੀਂ ਇੱਕ ਗਊ ਜੈਸਾ ਜੋ ਅਮਰੀਕਾ ਨੇ ਜਾਨਵਰ ਬਣਾ ਕੇ ਐਚ ਐਫ ਸਾਡੇ ਹਿੰਦੁਸਤਾਨ 'ਚ ਭੇਜਿਆ, ਉਹ ਸੂਅਰ, ਕੁੱਤੇ, ਬਿੱਲੀ ਦੇ ਕਲੋਨ ਨੂੰ ਚੱਕ ਕੇ ਉਹ ਇੱਕ ਦੁੱਧ ਵਧਾ ਕੇ, ਜਿਹਦੇ ਦੁੱਧ ਨਾਲ ਅੱਜ ਤੱਕ ਹਿੰਦੁਸਤਾਨ 'ਚ ਬਿਮਾਰੀ ਆਈ ਹੈ, ਚਾਹੇ ਉਹ ਕੈਂਸਰ ਆਇਆ, ਚਾਹੇ ਉਹ ਹਾਰਟ ਅਟੈਕ ਆਇਆ, ਚਾਹੇ ਸ਼ੂਗਰ ਆਈ ਹੈ, ਚਾਹੇ ਬਲੱਡ ਪ੍ਰੈਸ਼ਰ ਆਇਆ, ਇਹ ਹੁਣ ਸਾਇੰਟਿਸਟਾਂ ਨੇ ਸਿੱਧ ਕਰ ਦਿਆ ਵੀ ਉਸ ਦੇ ਦੁੱਧ ਨਾਲ ਇਹ ਸਾਰੀਆਂ ਬਿਮਾਰੀਆਂ ਲੱਗੀਆਂ।
ਪੰਜਾਬ 'ਚ ਗਊਆਂ ਦੇ ਹਾਲਾਤ ਜਿਹੜੇ ਆ ਗੋ ਸੈਸ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ, ਪਰ ਇਸ ਦੇ ਲਈ ਤੁਸੀਂ ਪਹਿਲਾਂ ਕੀ ਆਵਾਜ਼ ਨਹੀਂ ਚੱਕੀ ਗਈ?
ਹੋਰ ਵੀ ਤਾਂ ਕਈ ਸੰਸਥਾ ਹੋਰ ਵੀ ਹੋਰ ਵੀ ਕਈ ਸੰਸਥਾ ਹੈ ਜਿਹੜੀਆਂ ਕਿ ਗਊ ਦੇ ਅ, ਹੱਕ ਵਿੱਚ ਗੱਲ ਕਰਦੀਆਂ ਹੈ।
ਮੈਂ ਹਮੇਸ਼ਾ ਹੀ ਜਦੋਂ
ਤਿੰਨ ਸਾਲ ਕਿਉਂ ਚੁੱਪ ਰਹੀਆਂ ਅੱਜ ਹਾਲਾਂਕਿ?
ਤੁਸੀਂ ਯਤਨ ਕਿਉਂ ਨਹੀਂ
ਤਿੰਨ
ਮੇਰੀ ਗੱਲ ਸੁਣੋ,
ਕੀਤਾ?
ਸਾਲ।
ਮੈਂ ਹਰ ਮੀਟਿੰਗ 'ਚ, ਤੁਹਾਨੂੰ ਯਾਦ ਹੋਏਗਾ, ਪੱਤਰਕਾਰ ਬੈਠੇ ਆ ਸਾਰੇ ਜਣੇ, ਉਹਨਾਂ ਨੂੰ ਸਭ ਨੂੰ ਪਤਾ ਮੈਂ ਕਾਊ ਸੈਸ ਦੀ ਗੱਲ ਜ਼ਰੂਰ ਕਰਦਾ, ਜ਼ਰੂਰ ਆਵਾਜ਼ ਚੱਕਦਾ। ਮੈਂ ਸਮੇਂ-ਸਮੇਂ ਸਿਰ ਪੋਸਟਾਂ ਵੀ ਪਾਉਂਦਾ ਰਹਿੰਦਾ ਆਪਣੇ ਪੇਜ 'ਤੇ, ਕਿਉਂਕਿ ਮੇਰਾ ਤਾਂ ਫਰਜ਼ ਹੈ, ਮੈਨੇ ਗਊ ਵਾਸਤੇ ਕੰਮ ਕਰਨਾ, ਮੈਂ ਤਾਂ ਆਵਾਜ਼ ਚੱਕਾਂਗਾ ਹੀ। ਅੱਜ ਮੈਨੂੰ ਤਕਲੀਫ ਹੋਈ ਵੀ ਜਦੋਂ ਉਹਨਾਂ ਨੇ ਕਾਨੂੰਨ ਬਣਾਇਆ, ਮੰਦਰ ਦਾ ਕਰ ਦਿਆ, ਗ੍ਰੰਥਾਂ ਦਾ ਕਰ ਦਿਆ ਤੇ ਗਊ ਨੂੰ ਵਿੱਚ ਨਹੀਂ ਪਾਇਆ, ਤਾਂ ਇਸ ਕਰਕੇ ਮੈਂ ਤੁਹਾਡੇ ਰੂਬਰੂ ਹੋਇਆ, ਤੁਹਾਨੂੰ ਤਕਲੀਫ ਦਈ ਹੈ ਇੱਥੇ ਇਕੱਠੇ ਹੋਣ ਦੀ ਸਾਰਿਆਂ ਨੂੰ। ਤੇ ਇਹ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਚੇਅਰਮੈਨ ਨੂੰ ਵੀ ਕਰਨੀ ਚਾਹੀਦੀ ਸੀ, ਇਹ ਹਰ ਗਊ ਭਗਤ ਨੂੰ, ਹਰ ਗਊਸ਼ਾਲਾ ਵਾਲੇ ਨੂੰ ਕਰਨੀ ਚਾਹੀਦੀ ਹੈ। ਜੇਕਰ ਸਾਡੀ ਆਵਾਜ਼ ਸਰਕਾਰ ਤੱਕ ਨਹੀਂ ਪਹੁੰਚਦੀ ਤਾਂ ਇਹ ਜਿਹੜੀ ਪ੍ਰੈਸ ਕਾਨਫਰੰਸ ਆ ਸਾਡੀਆਂ ਹਰ ਜ਼ਿਲ੍ਹੇ 'ਚ, ਹਰ ਸ਼ਹਿਰ 'ਚ ਅਸੀਂ ਆਵਾਜ਼ ਬੁਲੰਦ ਕਰਾਂਗੇ, ਭਗਵੰਤ ਮਾਨ ਜੀ ਦੇ ਕੰਨਾਂ ਤੱਕ ਆਵਾਜ਼ ਪਹੁੰਚੇ। ਮੈਨੂੰ ਉਮੀਦ ਹੈ ਉਹ ਜਾਇਜ਼ ਮੰਗ ਹੈ, ਉਹ ਸਾਡੀ ਮੰਗ ਨੂੰ ਲੈ ਕੇ ਜ਼ਰੂਰ ਮੰਨਣਗੇ।
ਤੇ ਜਿਹੜੀ ਗਊਆਂ ਜਾਂ ਨੰਦੀ ਬੈਲ ਕਹੀਏ ਆਪਾਂ, ਜਿਹੜੇ ਬੇਸਹਾਰਾ ਘੁੰਮ ਰਹੇ ਨੇ, ਜਿਹਨਾਂ ਦਾ ਐਕਸੀਡੈਂਟ ਹੋ ਜਾਂਦਾ ਜਾਂ ਮਿਸਹੈਪਨਿੰਗ ਹੋ ਜਾਂਦੀ ਹੈ ਉਹਨਾਂ ਨਾਲ, ਉਹਨਾਂ ਲਈ ਕੀ ਕਰਦੇ ਹੋ?
ਮੈਂ ਉਹਦੀ ਹੀ ਗੱਲ ਕਰ ਰਿਹਾ, ਚੇਅਰਮੈਨ ਦੀ ਡਿਊਟੀ ਹੈ ਉਹ ਹਸਪੀਟਲ ਬਣਾਉਣ। ਪਿਛਲੀ ਸਰਕਾਰਾਂ ਨੇ ਬਾਈ ਗਊਸ਼ਾਲਾ ਸਰਕਾਰੀ ਬਣਾਈਆਂ ਪੱਚੀ ਪੱਚੀ ਏਕੜ 'ਚ, ਇਹਨਾਂ ਦਾ ਵੀ ਫਰਜ਼ ਬਣਦਾ ਹੈ। ਜੇ ਗਊਸ਼ਾਲਾ ਮੈਂ ਕਰਿਆ ਨਹੀਂ ਬਣਾ ਸਕਦੇ, ਕਾਊ ਸੈਸ ਦਾ ਚਾਰ ਸੌ ਪੱਚੀ ਕਰੋੜ ਰੁਪਈਆ ਪਿਆ, ਚਾਹੇ ਪੰਜਾਹ ਗਊਸ਼ਾਲਾ ਬਣਾ ਲਓ। ਜੇ ਨਹੀਂ ਬਣਾ ਸਕਦੇ ਤਾਂ ਪੰਜਾਬ ਦੇ ਅੰਦਰ ਬੀੜ ਖਾਲੀ ਪਏ ਹੈ, ਉਹ ਬੀੜਾਂ ਦੇ ਅੰਦਰ ਆਪਾਂ ਗਊਸ਼ਾਲਾ ਬਣਾ ਸਕਦੇ ਹਾਂ। ਚਾਰ ਉਹਨਾਂ ਦੀ ਉਹ ਫੈਂਸਿੰਗ ਹੋਈ ਵੀ ਹੈ, ਅੰਦਰ ਪਾਣੀ ਦਾ ਹੀ ਪ੍ਰਬੰਧ ਕਰਨਾ, ਅੰਦਰ ਨੈਚੁਰਲ ਉਹਨਾਂ ਵਾਸਤੇ ਚਾਰਾ, ਉਹਦੇ ਅੰਦਰ ਆਪਾਂ ਸਾਂਭ ਸਕਦੇ ਹਾਂ।
ਪ੍ਰਧਾਨ ਜੀ, ਇੱਕ ਜੋ ਪਿਛਲੇ ਦਿਨੀ ਆਪਣੇ ਰਾਜਪੁਰੇ 'ਚ ਹੋਇਆ, ਇੱਕ ਗਊ ਜੋ ਹੈ ਕਰੰਟ ਲੱਗਣ ਨਾਲ ਉਹਦੀ ਮੌਤ ਹੋ ਗਈ, ਉਸ ਤੋਂ ਪਹਿਲਾਂ ਚਾਰ ਗਊਆਂ ਹੋਰ ਮਰ ਗਈਆਂ, ਤੇ ਆਪਾਂ ਸਿੱਧਾ ਸਿੱਧਾ ਐਲੀਗੇਸ਼ਨ ਲਾਇਆ ਐਕਸੀਅਨ ਤੇ ਜਾਂ ਬਿਜਲੀ ਬੋਰਡ ਤੇ। ਅਗਰ ਇਹੀ ਵਾਲਾ ਐਲੀਗੇਸ਼ਨ ਆਪਾਂ ਚੇਅਰਮੈਨ ਤੇ ਲਗਾਏ ਤੇ ਉਸ ਚੀਜ਼ ਦਾ ਜ਼ਿਆਦਾ ਫਰਕ ਨਹੀਂ ਪਏਗਾ, ਕਿਉਂਕਿ ਸਾਰੀ ਗਊਆਂ ਤਾਂ ਉਹਨਾਂ ਕੋਲ ਹੀ ਹੈ ਨਾ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਨਾ ਜਿਹੜੀਆਂ ਵੀ ਅਵਾਰਾ ਗਊਆਂ ਫਿਰਦੀਆਂ। ਤਾਂ ਭਗਵੰਤ ਮਾਨ ਸਰਕਾਰ ਨੂੰ ਇਹ ਵੀ ਬੇਨਤੀ ਕਰੋ ਨਾ ਕਿ ਅਗਰ ਉਹ ਨਹੀਂ ਕਰ ਰਹੇ ਤਾਂ ਇਹ ਵਾਲੀ ਜੋ ਗਊਆਂ ਮਰੀਆਂ ਉਹਦਾ ਕੌਣ ਖਮਿਆਜਾ ਭੁਗਤੇਗਾ?
ਦੇਖੋ, ਜਿਹੜੀ ਗਊ ਹੈ ਉਹ ਇਕੱਲੀ ਮੇਰੀ ਮਾਂ ਨਹੀਂ ਹੈ, ਚੇਅਰਮੈਨ ਦੀ ਵੀ ਮਾਂ ਹੈ, ਤੁਹਾਡੀ ਵੀ ਮਾਂ ਹੈ, ਜਿਹੜੇ ਪੂਜਦੇ ਆ ਗਊ ਮਾਤਾ ਨੂੰ।
ਹੂੰ ਜੀ
ਹਰ ਕਿਸੇ ਦਾ ਫਰਜ਼ ਹੈ, ਜੇ ਉਹ ਨਹੀਂ ਆਵਾਜ਼ ਚੱਕੇਗਾ, ਸਾਡਾ ਤਾਂ ਫਰਜ਼ ਹੈ। ਉਹਨੇ ਆਵਾਜ਼ ਨਹੀਂ ਚੱਕੀ ਤਾਂ ਮੈਂ ਕਹਾਂ ਵੀ ਮੈਂ ਵੀ ਆਵਾਜ਼ ਨਹੀਂ ਚੱਕਾਂਗਾ, ਉਹ ਮੇਰੇ ਵਾਸਤੇ ਮੇਰੀ ਆਤਮਾ ਅਲਾਉ ਨਹੀਂ ਕਰਦੀ। ਮੈਂ ਪਹਿਲਾਂ ਵੀ ਆਵਾਜ਼ ਚੱਕੀ ਸੀ। ਉਹ ਐਕਸੀਅਨ ਦਾ ਅਸੀਂ ਜ਼ਿੰਮੇਵਾਰ ਕਿਉਂ ਠਹਿਰਾਇਆ, ਉਹਦਾ ਕਾਰਨ ਹੈ ਪਿਛਲੀ ਵਾਰ ਜਦੋਂ ਚਾਰ ਪੰਜ ਗਊਆਂ ਮਰੀਆਂ, ਐਕਸੀਅਨ ਨੂੰ ਚਾਹੀਦਾ ਸੀ ਜ਼ਿੰਮੇਵਾਰੀ ਤੈਅ ਕਰਦਾ ਕੌਣ ਜ਼ਿੰਮੇਵਾਰ ਹੈ, ਉਸਨੇ ਇਸ ਚੀਜ਼ ਦੀ ਜ਼ਿੰਮੇਵਾਰੀ ਤੈਅ ਨਹੀਂ ਕਰੀ।
ਜੀ ਜੀ ਸਰ, ਗਊਆਂ ਅਗਰ ਫਿਰ ਹੀ ਨਾ ਰਹੀਆਂ ਹੁੰਦੀਆਂ ਤਾਂ।
ਇਸ ਕਰਕੇ ਇਸ ਕਰਕੇ ਇਸ ਕਰਕੇ ਜੇ ਪਿਛਲੀ ਵਾਰ ਉਹ ਜ਼ਿੰਮੇਵਾਰੀ ਤੈਅ ਹੋ ਜਾਂਦੀ, ਕੋਈ ਪਰਚਾ ਹੋ ਜਾਂਦਾ ਇਹਨਾਂ ਤੇ, ਅੱਜ ਦੁਬਾਰਾ ਗਊ ਦੀ ਮੌਤ ਨਹੀਂ ਹੋਣੀ ਸੀ।
ਉਹ ਆਣੀਆਂ ਹੀ ਨਹੀਂ ਸੀਗੀਆਂ।
ਇਹ ਤਾਂ ਸ਼ੁਕਰ ਕਰੋ ਵੀ ਆਪਣੇ ਸ਼ਹਿਰ ਦੇ ਅੰਦਰ ਬਹੁਤ ਵੱਡਾ ਜਿਹੜਾ ਹਾਦਸਾ ਹੋਣ ਤੋਂ ਟਲ ਗਿਆ। ਕਿਸੇ ਦੇ ਬੱਚੇ ਦੀ ਮੌਤ ਹੋ ਸਕਦੀ ਸੀ, ਕਿਸੇ ਦੇ ਬਜ਼ੁਰਗ ਦੀ, ਕਿਸੇ ਵੀ ਇਨਸਾਨੀ ਤੌਰ ਤੇ ਵੀ ਮੌਤ ਹੋ ਸਕਦੀ ਸੀ। ਗਊ ਮਾਤਾ ਨੇ, ਮੈਂ ਇਹ ਕਹਾਂਗਾ, ਸਾਡੇ ਤੇ ਸ਼ਹਿਰ ਤੇ ਉਪਕਾਰ ਕਰਿਆ ਵੀ ਆਪਣੇ ਉੱਪਰ ਇਹ ਜਿਹੜਾ ਲੈ ਕੇ ਸਾਨੂੰ ਸਾਰਿਆਂ ਨੂੰ ਜਗਾ ਦਿੱਤਾ।
ਸਰ, ਇਹੀ ਗੱਲ ਆਪਾਂ ਪਹਿਲੇ ਵੀ ਪਿਛਲੀ ਮੀਟਿੰਗ ਵਿੱਚ ਕਹਿ ਚੁੱਕੇ ਹਾਂ ਕਿ ਚਾਰ ਗਊਆਂ ਨੇ ਆਪਣੇ ਤੇ ਲੈ ਕੇ ਅ, ਆਪਣੇ ਤੇ ਅਹਿਸਾਨ ਕਰ।
ਉਹ ਇਸੇ ਕਰਕੇ ਤਾਂ ਅਸੀਂ ਪਰਚੇ ਦਾ ਦਬਾਅ ਬਣਾ ਰਹੇ ਹਾਂ ਵੀ ਉਹਨਾਂ ਨੇ ਨਹੀਂ ਪਰਚਾ ਕੀਤਾ ਤਾਂ ਹੀ ਅਸੀਂ, ਜੇ ਪਰਚਾ ਨਹੀਂ ਹੋਇਆ, ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ, ਉਹਦੇ ਵਾਸਤੇ ਵੀ ਫਿਰ ਅਸੀਂ ਐਜੀਟੇਸ਼ਨ ਕਰਾਂਗੇ। ਇਹ ਨਹੀਂ ਵੀ ਅਸੀਂ ਚੁੱਪ ਕਰਕੇ ਬੈਠ ਜਾਂਗੇ, ਸਾਨੂੰ ਕੋਈ ਦਿਲਾਸਾ ਦਿੱਤਾ ਜਾਵੇ। ਕੰਪਰੋਮਾਈਜ਼ ਤਾਂ ਸਾਡੀ ਲਾਈਨ ਦੇ ਅੰਦਰ ਹੈ ਨਹੀਂ, ਕਿਉਂਕਿ ਅੱਗੇ ਸਾਡੀ ਮਾਂ ਹੈ, ਮਾਤਾ ਦਾ
ਪ੍ਰਧਾਨ ਜੀ, ਉਸ ਸਮੇਂ ਤਾਂ ਤੁਸੀਂ ਧਰਨਾ ਲਾ ਕੇ ਬੈਠੇ ਸੀਗੇ, ਫਿਰ ਉਸ ਤੋਂ ਬਾਅਦ ਧਰਨਾ ਕਿਉਂ ਚੱਕਿਆ ਜੀ ਤੁਸੀਂ, ਜਦੋਂ ਤੁਹਾਡਾ ਪਰਚਾ ਹੀ ਨਹੀਂ ਹੋਇਆ ਜੀ?
ਉਹ ਸਾਨੂੰ ਇਸ ਹਾਂ ਨਹੀਂ, ਸਾਡੇ ਤੋਂ ਕੰਪਲੇਂਟ ਲੈ ਲਈ, ਟੀ ਡੀ ਆਰ ਪੱਕੀ ਕੱਟਤੀ। ਔਰ ਉਹ ਜਿਹੜਾ ਪਰਚਾ ਹੈ ਨਾ, ਉਹ ਪਰਚਾ ਕਦੋਂ ਹੁੰਦਾ? ਜਦੋਂ ਉਹਦੀ ਰਿਪੋਰਟ ਆ ਜਾਵੇ ਕਰੰਟ ਦੀ। ਉਹ ਦੋ ਤਿੰਨ ਦਿਨ ਤੱਕ ਕਰੰਟ ਦੀ ਰਿਪੋਰਟ ਆ ਜਾਊਗੀ, ਇਸੇ ਕਰਕੇ ਪਰਚਾ ਲੇਟ ਹੈ। ਉਹ ਕਰੰਟ ਦੀ ਜਦੋਂ ਰਿਪੋਰਟ ਆ ਗਈ ਨਾ ਹਸਪੀਟਲ ਚੋਂ, ਉਹ ਉਸ ਤੋਂ ਬਾਅਦ ਪਰਚਾ ਦਰਜ ਹੋਏਗਾ। ਉਸ ਤੋਂ ਬਾਅਦ ਸਾਡਾ ਹੱਕ ਵੀ ਬਣਦਾ ਵੀ ਅਸੀਂ ਐਜੀਟੇਸ਼ਨ ਵੀ ਕਰੀਏ। ਉਹ ਸਾਨੂੰ ਹੁਣ ਇਸ ਟਾਈਮ ਇਹ ਕਹਿਣਗੇ ਵੀ ਰਿਪੋਰਟ ਆ ਲੈਣ ਦਿਓ, ਕਾਗਜ਼ੀ ਪੱਤਰੀ ਰਿਪੋਰਟ ਨਾਲ ਲੱਗੂਗੀ, ਡੀ ਡੀ ਆਰ ਪੱਕੀ ਕੱਟੀ ਗਈ, ਐਫ ਆਈ ਆਰ ਹੋਊਗੀ। ਜੇ ਉਸ ਦੇ ਬਾਵਜੂਦ ਵੀ ਐਫ ਆਈ ਆਰ ਨਾ ਕੱਟੀ, ਫਿਰ ਸਾਡੇ ਵਾਸਤੇ ਸਾਰੇ ਰਸਤੇ ਖੁੱਲ੍ਹੇ ਆ। ਅਸੀਂ ਜਿੱਥੇ ਮਰਜ਼ੀ ਬੈਠ ਕੇ ਅਸੀਂ ਵਿਰੋਧ ਪ੍ਰਦਰਸ਼ਨ ਕਰਾਂਗੇ ਗਊ ਮਾਤਾ ਵਾਸਤੇ।
ਠੀਕ ਹੈ ਜੀ, ਠੀਕ ਹੈ।